ਲੋ ਜੀ, ਅੱਜ ਆ ਗਏ ਹਾਂ ਇੱਕ ਵਾਰ ਤੋਂ ਫੇਰ ਤੁਹਾਡੇ ਸਾਹਮਣੇ। ਤੇ ਬਸ ਜੀ ਮਾਰਨਿੰਗ ਦਾ ਟਾਈਮ ਸੀਗਾ, ਬੱਚਿਆਂ ਦੇ ਸਕੂਲ ਜਾਣ ਦਾ ਟਾਈਮ ਸੀਗਾ ਤੇ ਬਹੁਤ ਬਿਜ਼ੀ ਟਾਈਮ ਹੁੰਦਾ ਹੈ ਇਸ ਟਾਈਮ। ਬੱਚਿਆਂ ਨੇ ਬ੍ਰੇਕਫਾਸਟ ਵਗੈਰਾ ਕਰ ਲਿਆ ਸੀਗਾ, ਰੈਡੀ ਹੋ ਗਏ ਸੀਗੇ ਸਕੂਲ ਜਾਣ ਲਈ। ਤੇ ਧੁੰਦ ਸੀਗੀ, ਅਸੀਂ ਜੋ ਹੈ ਸੋਚਦੇ ਸੀ ਥੋੜ੍ਹੀ ਜਿਹੀ ਧੁੰਦ ਜੋ ਸਾਫ਼ ਹੋਏ, ਦਿਨ ਚੜ੍ਹੇ ਤਾਂ ਅਸੀਂ ਜੋ ਹੈ ਬੱਚਿਆਂ ਨੂੰ ਸਕੂਲ ਭੇਜੀਏ। ਬਟ ਬੱਚਿਆਂ ਦਾ ਕਹਿਣਾ ਸੀਗਾ ਜੇ ਉਹ ਲੇਟ ਹੋਣਗੇ ਤਾਂ ਉਹਨਾਂ ਨੂੰ ਪਨਿਸ਼ਮੈਂਟ ਮਿਲਣੀ ਹੈ ਤੇ ਸਾਨੂੰ ਜੋ ਹੈ ਸਕੂਲੇ ਛੇਤੀ ਜਾਣਾ ਹੈ। ਪਰ ਇਸੇ ਤਰ੍ਹਾਂ ਅਸੀਂ ਜੋ ਹੈ ਟਾਈਮ ਸਪੈਂਡ ਕੀਤਾ ਮਾਰਨਿੰਗ ਦਾ ਤੇ ਬੱਚਿਆਂ ਨੂੰ ਬਹੁਤ ਕੋਸ਼ਿਸ਼ ਕੀਤੀ ਕਿ ਥੋੜ੍ਹਾ ਲੇਟ ਭੇਜੀਏ, ਬਟ ਉਹਨਾਂ ਸਾਹਮਣੇ ਸਾਡੀ ਇੱਕ ਨਹੀਂ ਚੱਲੀ ਤੇ ਸਾਨੂੰ ਸਕੂਲ ਜੋ ਹੈ ਥੋੜ੍ਹਾ ਜਿਹਾ ਛੇਤੀ ਭੇਜਣਾ ਹੀ ਪਿਆ। ਬਟ ਜੋ ਹੈ 10-15 ਮਿੰਟ ਦਾ ਅਸੀਂ ਦਾ ਫਰਕ ਪਾ ਹੀ ਲਿਆ, ਕਿਉਂਕਿ ਧੁੰਦ ਇੰਨੀ ਸੰਘਣੀ ਹੈ। ਇੱਕ ਤਾਂ ਜਦੋਂ ਆਪਣੇ ਸਾਧਨ 'ਤੇ ਜਾਂਦੇ ਹਾਂ ਤਾਂ ਥੋੜ੍ਹਾ ਜਿਹਾ ਰਿਸਕ ਲੱਗਦਾ ਹੈ ਤੇ ਇੱਕ ਬੱਚਿਆਂ ਦਾ ਕੰਮ ਹੈ, ਇੱਕ ਠੰਡ ਹੈ ਤੇ ਮਾਰਨਿੰਗ ਟਾਈਮ 'ਚ ਤਾਂ ਜੋ ਹੈ ਟਰੈਫਿਕ ਤੇ ਜੋ ਹੈ ਸੜਕ ਦਾ ਰਾਹ ਵੀ ਥੋੜ੍ਹਾ ਜਿਹਾ ਜੋ ਹੈ ਖਰਾਬ ਹੈ, ਕਿਉਂਕਿ ਉੱਥੇ ਕੁਛ ਜੋ ਹੈ ਪਾਈਪਲਾਈਨ ਦਾ ਕੰਮ ਚੱਲ ਰਿਹਾ ਹੈ। ਇਸ ਕਰਕੇ ਅਸੀਂ ਸੋਚਦੇ ਹਾਂ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਦਿਨ ਚੜ੍ਹੇ ਤੋਂ ਹੀ ਭੇਜੀਏ, ਬਟ ਧੁੰਦ ਤਾਂ ਬਹੁਤ ਹੀ ਜ਼ਿਆਦਾ ਸੀਗੀ। ਤੇ ਇਸੇ ਤਰ੍ਹਾਂ ਬੈਠੇ ਬੈਠੇ ਬਸ ਜੀ ਆਪਾਂ ਚੱਕ ਲਿਆ ਝਾੜੂ। ਮੈਂ ਸੋਚਿਆ ਕਿਉਂ ਨਾ ਜੋ ਹੈ ਸਫਾਈਆਂ ਦਾ ਕੰਮ ਪਹਿਲਾਂ ਕੰਪਲੀਟ ਕਰ ਲਈਏ ਤੇ ਉਸ ਤੋਂ ਬਾਅਦ ਜੀ ਹੁਣ ਜੋ ਕਿਚਨ ਦਾ ਕੰਮ ਕਰਾਂਗੇ। ਤੇ ਦੇਖ ਸਕਦੇ ਹੋ ਲੱਗੇ ਹੋਏ ਹਾਂ ਅਸੀਂ, ਨਾਲੋਂ ਨਾਲ ਸਾਡਾ ਕੰਮ ਚੱਲ ਰਿਹਾ ਹੈ ਤੇ ਨਾਲ ਦੀ ਨਾਲ ਸਾਡੀਆਂ ਗੱਲਾਂ ਚੱਲ ਰਹੀਆਂ ਨੇ। ਤੇ ਬਾਹਰ ਦਾ ਮੌਸਮ ਤੁਸੀਂ ਵੇਖ ਸਕਦੇ ਹੋ ਕੀ ਹਾਲ ਹੈ ਧੁੰਦ ਦਾ।
ਨਮਸਤੇ, ਸਲਾਮ, ਆਦਾਬ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਮੈਂ ਹਾਂ ਬਲਜੀਤ ਤੇ ਤੁਸੀਂ ਵੇਖ ਰਹੇ ਹੋ ਮੇਰਾ blog Baljit Goldy daily vlogs. ਤੇ ਅੱਜ ਜੀ ਆਪਾਂ ਆਏ ਹਾਂ ਆਪਣੀ ਕਾਓ ਦੇ ਰੂਮ 'ਚ। ਕਾਓ ਕੀ ਕਰਦੀ ਹੈ? ਕਾਓ ਨੂੰ ਆਪਾਂ ਪੱਠੇ ਪਾਤੇ ਸੀਗੇ, ਧਾਰ ਕੱਢ ਲਈ ਤੇ ਆਪਾਂ ਜੀ ਹੋ ਗਏ ਫ੍ਰੀ। ਤੇ ਹੁਣ ਜੋ ਹੈ ਸਫਾਈਆਂ ਕਰਨੀਆਂ ਨੇ, ਬਟ ਆਪਾਂ ਨਹੀਂ ਕਰਾਂਗੇ ਕਿਉਂਕਿ ਆਪਾਂ ਜੀ ਹੁਣ ਕਰਨੇ ਨੇ ਬਹੁਤ ਸਾਰੇ ਕੰਮ। ਅੱਜ ਧੁੰਦ ਵਾਲਾ ਮੌਸਮ ਬਹੁਤ ਜ਼ਿਆਦਾ ਫੋਗੀ ਹੈ ਤੇ ਬਹੁਤ ਧੁੰਦ ਹੈ ਤੇ ਕੰਮ ਤਾਂ ਲੱਗਦਾ ਹੈ ਕੋਈ ਨਹੀਂ ਕਰਨਾ। ਤੇ ਕੱਲ੍ਹ ਜੀ ਆਪਾਂ ਸੋਚਿਆ ਸੀਗਾ ਮਾਰਨਿੰਗ 'ਚ ਉੱਠ ਕੇ ਅੱਜ ਕਰਾਂਗੇ ਪਾਠ, ਤੇ ਮੈਂ ਮਾਰਨਿੰਗ 'ਚ ਉੱਠ ਕੇ ਕੀਤਾ ਜਪਜੀ ਸਾਹਿਬ ਦਾ ਪਾਠ ਤੇ ਪੰਜ ਅਸ਼ਟਪਦੀਆਂ ਆਪਾਂ ਜੀ ਸੁਖਮਨੀ ਸਾਹਿਬ ਦੀ ਕੀਤੀਆਂ। ਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਹੋਰ ਡੇਲੀ ਕੰਮ ਕੀਤੇ। ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਹੋ ਗਏ ਹਾਂ ਹੁਣ ਥੋੜ੍ਹੀ ਜਿਹੀ ਰਿਲੈਕਸ, ਕਿਉਂਕਿ ਹੁਣ ਜੋ ਹੈ ਮੇਨ ਮੇਨ ਘਰ ਦੇ ਕੰਮ ਜੋ ਹੈ ਮੁੱਕ ਚੁੱਕੇ ਨੇ। ਤੇ ਹੁਣ ਕਰਾਂਗੇ ਥੋੜ੍ਹੀ ਜਿਹੀਆਂ ਤੁਹਾਡੇ ਨਾਲ ਗੱਲਾਂ ਤੇ ਤੁਹਾਡੇ ਜੋ ਹੈ ਮੌਸਮ ਕਿਸ ਤਰ੍ਹਾਂ ਦਾ ਹੈ ਜ਼ਰੂਰ ਸਾਨੂੰ ਦੱਸਣਾ। ਤੇ ਇੱਥੇ ਮੇਰੀ ਵੀਡੀਓ ਬਹੁਤ ਮੈਨੂੰ ਵਧੀਆ ਲੱਗ ਰਹੀ ਹੈ, ਇਸ ਕਰਕੇ ਮੈਂ ਉੱਤੇ ਵੀਡੀਓ ਬਣਾ ਰਹੀ ਹਾਂ। ਬਟ ਮੇਰੀ ਸ਼ਕਲ ਇੰਨੀ ਬੁਰੀ ਨਹੀਂ ਹੈ ਜਿੰਨੀ ਕਿ ਇਸ ਫੋਨ 'ਚ ਆਉਂਦੀ ਹੈ, ਮੈਨੂੰ ਇਹ ਫੀਲ ਹੁੰਦਾ ਹੈ, ਇਸ ਕਰਕੇ ਮੈਂ ਵੀਡੀਓ ਇੱਥੇ ਬਣਾ ਰਹੀ ਹਾਂ। ਤਾਂ ਇਸ ਦਾ ਮਤਲਬ ਕਿ ਲਾਈਟਸ ਦਾ ਫਰਕ ਪੈਂਦਾ ਹੈ ਜਦੋਂ ਤੁਸੀਂ ਵੀਡੀਓ ਕ੍ਰੀਏਟ ਕਰਦੇ ਹੋ। ਤੇ ਜੇ ਤੁਹਾਡੀ ਸ਼ਕਲ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ ਤੁਹਾਡੇ 'ਚ ਕੌਨਫੀਡੈਂਸ ਆਉਂਦਾ ਹੈ, ਤਾਂ ਤੁਸੀਂ ਜੋ ਹੈ ਵੀਡੀਓ ਨੂੰ ਚੰਗੀ ਤਰ੍ਹਾਂ ਕ੍ਰੀਏਟ ਕਰ ਸਕਦੇ ਹੋ।
ਜੇ ਤੁਸੀਂ ਐਡੀਟਿੰਗ ਕਰਨੀ ਹੈ ਤਾਂ VN ਜੋ ਸੋਫਟਵੇਅਰ ਹੈ ਸਭ ਤੋਂ ਬੈਸਟ ਹੈ, ਤੇ ਜੇ ਤੁਸੀਂ ਥੰਬਨੇਲ ਵਗੈਰਾ ਕ੍ਰੀਏਟ ਕਰਨਾ ਹੈ ਤਾਂ ਕੈਨਵਾ 'ਚ ਚੰਗੇ ਥੰਬਨੇਲ ਕ੍ਰੀਏਟ ਹੁੰਦੇ ਨੇ। ਤੇ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਬਹੁਤ ਸਰਚ ਕੀਤਾ ਕਿ ਔਨਲਾਈਨ ਪੈਸਾ ਕਮਾਏ, ਪਰ ਮੈਂ ਔਨਲਾਈਨ ਪੈਸਾ ਨਹੀਂ ਕਮਾ ਸਕੀ ਕਿਉਂਕਿ ਮੇਰੇ 'ਚ ਇੰਨੀ ਜੋ ਹੈ ਸਬਰ ਨਹੀਂ ਹੈ ਕਿ ਮੈਂ ਇੰਨਾ ਵੇਟ ਕਰਾਂ ਕਿ ਪਹਿਲਾਂ ਕੰਮ ਕਰਾਂ ਅਤੇ ਫਿਰ ਜੋ ਹੈ ਆਪਾਂ ਵੇਟ ਕਰੀਏ ਕਿ ਪੈਸਾ ਆਉਣਾ ਹੈ ਜਾਂ ਨਹੀਂ। ਅਤੇ ਕਈ ਜੋ ਹੈ ਕਈ ਜਦੋਂ ਮੈਂ ਸਰਚ ਕਰਦੀ ਹੁੰਦੀ ਸੀ ਤਾਂ ਕੁਛ ਨਾ ਕੁਛ ਪ੍ਰੋਬਲਮ ਆਉਂਦੀ ਸੀ, ਜਿਵੇਂ ਕਿ ਰਿਜ਼ਿਊਮੇ ਅਪਲੋਡ ਕਰਨਾ ਜਾਂ ਫੋਟੋ ਅਪਲੋਡ ਕਰਨਾ ਜਾਂ ਫਿਰ ਕਿਸੇ ਹੋਰ ਸਿਗਨੇਚਰ ਵਗੈਰਾ ਅਪਲੋਡ ਕਰਨਾ। ਤਾਂ ਆਪਾਂ ਸੋਚਿਆ ਕਿ ਇਸ ਕੰਮ ਨੂੰ ਛੱਡ ਕੇ ਆਪਾਂ ਆਉਂਦੇ ਹਾਂ ਵੀਡੀਓ ਵੱਲ, ਅਤੇ ਇਸ ਕਰਕੇ ਮੈਂ ਜੋ ਹੈ ਹੁਣ ਵੀਡੀਓ ਵੱਲ ਰੁਖ ਕਰ ਲਿਆ ਹੈ। ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਚੰਗੀਆਂ ਲੱਗਣਗੀਆਂ। ਮੇਰੀ ਸਿੰਪਲ ਲਾਈਫ ਹੈ, ਸਾਡਾ ਆਉਣਾ ਜਾਣਾ ਵੀ ਲੋਕਾਂ 'ਚ ਘੱਟ ਹੈ ਅਤੇ ਅਸੀਂ ਰਿਸ਼ਤੇਦਾਰੀਆਂ 'ਚ ਵੀ ਘੱਟ ਜਾਂਦੇ ਹਾਂ। ਅੱਵਲ ਸਾਡੀ ਰਿਸ਼ਤੇਦਾਰੀ ਘੱਟ ਹੀ ਨੇ, ਬਹੁਤੀ ਹੈ ਨਹੀਂ। ਨਾ ਤਾਂ ਹਸਬੈਂਡ ਦੀ ਕੋਈ ਸਿਸਟਰ ਹੈ ਅਤੇ ਮੇਰੇ ਜੋ ਪੇਕੇ ਨੇ ਉਹ ਬਹੁਤ ਦੂਰ ਨੇ ਅਤੇ ਅਸੀਂ ਜੋ ਹੈ ਸਾਲ ਬਾਅਦ ਹੀ ਉੱਥੇ ਜਾਂਦੇ ਹਾਂ। ਇਸ ਕਰਕੇ ਅਸੀਂ ਆਪਣੇ ਘਰ ਦਾ ਕੰਮ ਕਰਦੇ ਹਾਂ ਅਤੇ ਬਸ ਘਰੇ ਹੀ ਜੋ ਹੈ ਆਪਣਾ ਟਾਈਮ ਸਪੈਂਡ ਕਰਦੇ ਹਾਂ। ਅਤੇ ਹਸਬੈਂਡ ਜੀ ਆ ਗਏ ਨੇ, ਜੋ ਕਿ ਮੇਰੀ ਬਲੋਗਿੰਗ ਨੂੰ ਬਿਲਕੁਲ ਹੀ ਪਸੰਦ ਨਹੀਂ ਕਰਦੇ। ਜੇ ਤੁਸੀਂ ਮੇਰੀ ਬਲੋਗਿੰਗ ਨੂੰ ਪਸੰਦ ਕਰਦੇ ਹੋ ਤਾਂ ਜ਼ਰੂਰ ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ। ਅਤੇ ਮੈਨੂੰ ਲੱਗਦਾ ਹੈ ਕਿ ਸਾਡੇ Pind ਵਾਲਿਆਂ 'ਚ ਵੀ ਮੇਰੇ ਜੋ ਹੈ ਥੋੜ੍ਹਾ ਜਿਹਾ ਸਬਸਕ੍ਰਾਈਬਰ ਐਡ ਹੋ ਚੁੱਕੇ ਨੇ। ਅਤੇ ਇਹ ਜੋ ਹੈ ਸ਼ੇਅਰ ਕੀਤਾ ਸੀ ਮੇਰੇ ਹਸਬੈਂਡ ਨੇ, ਮੈਂ ਨਹੀਂ ਚਾਹੁੰਦੀ ਸੀ ਕਿਸੇ ਨੂੰ ਸ਼ੇਅਰ ਕਰਨਾ, ਪਰ ਸ਼ੇਅਰ ਹੋ ਚੁੱਕੀ ਹੈ। ਅਤੇ ਹੁਣ ਜੋ ਹੈ ਹਸਬੈਂਡ ਜੀ ਆ ਗਏ ਨੇ, ਇਹ ਕਰਨਗੇ ਗਾਂ ਦੀ ਥੋੜ੍ਹੀ ਜਿਹੀ ਕੇਅਰ ਅਤੇ ਉਸ ਤੋਂ ਬਾਅਦ ਜੀ ਆਪਾਂ ਕਰਾਂਗੇ ਹੋਰ ਕੰਮ। ਇੱਥੇ ਮੇਰੀ ਵੀਡੀਓ ਵਧੀਆ ਆ ਰਹੀ ਸੀ, ਇਸ ਕਰਕੇ ਇੱਥੇ ਮੈਂ ਬਣਾ ਰਹੀ ਸੀਗੀ। ਹਸਬੈਂਡ ਜੀ ਪਤਾ ਨਹੀਂ ਕੀ ਸੋਚ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੌਸਮ ਠੰਡਾ, ਸਾਰਿਆਂ ਨੂੰ ਪਤਾ ਵੀ ਠੰਡਾ ਬਹੁਤ।
ਤਾਂ ਫਿਰ ਹੁਣ ਅੱਜ ਆਪਾਂ ਕੀ ਕਰਨਾ ਹੈ ਜੀ ਕੰਮ ਕੀ ਕਰਾਂਗੇ?
ਹਨੇਰਾ ਬਹੁਤ ਆ ਇੱਥੇ।
ਹਨੇਰਾ ਨਹੀਂ ਹੈ ਤੇ ਬਹੁਤ ਮੇਰੀ ਸਕਿਨ ਬਿਊਟੀਫੁਲ ਲੱਗ ਰਹੀ ਹੈ।
ਹਾਂ ਹਾਂ ਹਾਂ, ਲੱਗ ਰਹੀ ਹੈ।
ਡਬਲ ਸ਼ੇਡ ਲਿਪਸਟਿਕ ਤੋਂ ਬਾਅਦ ਆਪਾਂ ਆਏ ਹਾਂ ਸਿੰਗਲ ਸ਼ੇਡ ਲਿਪਸਟਿਕ ਦਾ ਕਰਕੇ ਦੁਬਾਰਾ ਲਾ ਕੇ, ਤਾਂ ਹੁਣ ਤੁਹਾਨੂੰ ਮੌਸਮ ਵਿਖਾਉਂਦੇ ਹਾਂ ਕਿ ਕੈਸਾ ਹੈ। ਆਹ ਦੇਖੋ ਜੀ ਮੌਸਮ, ਮੌਸਮ ਤਾਂ ਜੀ ਬਸ ਪੁੱਛੋ ਹੀ ਨਾ। ਤੇ ਸਾਡੇ ਮੁਰਗੇ ਮੁਰਗੀਆਂ ਨੇ ਜੋ ਜੀ ਉਹ ਚੀਕਾਂ ਮਾਰ ਰਹੇ ਨੇ ਕਿ ਕੱਢੋ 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 ਬਾਹਰ, ਤੇ ਆਪਾਂ ਹੁਣ ਵਿਚਾਰਿਆਂ ਨੂੰ ਕੱਢ ਹੀ ਦਿੰਨੇ ਹਾਂ ਬਾਹਰ, ਕਿਉਂਕਿ ਇਹ ਵੀ ਵਿਚਾਰੇ ਇੰਜੋਏ ਕਰਨਗੇ ਬਾਹਰ ਦਾ ਮੌਸਮ। ਆਈ ਤੇ ਇਹ ਲਾਇਆ ਹੈ ਹਸਬੈਂਡ ਨੇ ਜਗਾੜ, ਤੇ ਆਪਾਂ ਜੀ ਕਰਦੇ ਹਾਂ ਗੇਟ ਓਪਨਿੰਗ। ਲੋ ਜੀ, ਅਸੀਂ ਜੋ ਹੈ ਟਰੈਕਟਰ ਦਾ ਫਰੰਟ ਹੀ ਲਾਤਾ ਇੱਥੇ, ਤੇ ਇਸ ਨੂੰ ਕਰਦੇ ਹਾਂ ਓਪਨ ਤੇ ਲੋਕ ਖੋਲ ਦਿੰਨੇ ਆ।
ਕੋਕੜੂ ਬਾਹਰ ਆ ਜਾਓ ਵੀ ਬਾਹਰ। Welcome dear, welcome welcome. कैसे हो? क्या खाओगे? आ जाओ जी, आ जाओ, आ जाओ। ਓਏ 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 ਓਏ, ਚਲੋ ਅੰਦਰ। ਲੋ ਜੀ, ਹੁਣ ਦੋ ਤਿੰਨ ਨਗ ਨੇ ਜੋ ਇਹ ਅੰਦਰ ਅਸੀਂ ਸਟੋਰ ਕਰਕੇ ਰੱਖੇ ਹੋਏ ਨੇ, ਕਿਉਂਕਿ ਇਹ ਆਪਸ 'ਚ ਲੜਦੇ ਨੇ, ਤੇ ਇਹਨਾਂ ਨੂੰ ਵੀ ਕਰਦੇ ਹਾਂ ਰਿਹਾ। ਆ ਜਾਓ ਬਈ ਭੈਣੋ ਤੇ ਭਰਾਵੋ, ਕਮ ਕਮ, ਆਓ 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 ਆਓ। ਇਹ ਜੀ ਫੱਟੜ ਮੁਰਗੀ ਹੈ, ਪਤਾ ਨਹੀਂ ਕੀ ਪ੍ਰੋਬਲਮ ਹੈ ਇਹਨੂੰ, ਜ਼ਖਮ ਸੀਗਾ ਪਹਿਲਾਂ ਇਹਦੇ। ਇਹ ਤਿੰਨ ਮੈਂਬਰ ਜੀ ਬਾਹਰ ਨੇ। ਉਹ ਭੱਜਿਆ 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 ਭੱਜਿਆ, ਸਪੀਡਮ ਸਪੀਡ ਫਾਈਟਰ। ਲੋ ਜੀ, ਹਸਬੈਂਡ ਨੇ ਕਿਹਾ ਹੈ ਕਿ ਬਾਲਟੀ ਭਰ ਕੇ ਰੱਖਣੀ ਹੈ ਦਾਣਿਆਂ ਦੀ, ਸੌਰੀ ਕਣਕ ਦੀ। ਤੇ ਆਪਾਂ ਜੀ ਸਭ ਤੋਂ ਪਹਿਲਾਂ ਹੁਣ ਜੋ ਹੈ ਬਾਲਟੀ ਲੈ ਕੇ ਆਉਂਦੇ ਹਾਂ ਤੇ ਬਾਲਟੀ ਆਪਾਂ ਰੱਖਾਂਗੇ ਜੀ ਦਾਣਿਆਂ ਦੀ ਭਰ ਕੇ, ਕਿਉਂਕਿ ਹੁਣ ਜੋ ਹੈ ਚੱਲੂਗੀ ਕਣਕ। ਇਹਨਾਂ ਦੀ ਫੀਡ ਵੀ ਮੁੱਕ ਚੁੱਕੀ ਹੈ ਤੇ ਕਾਫੀ ਕੁਝ ਸੀਗਾ, ਬਹੁਤ ਕੁਝ ਪਾਇਆ ਸੀਗਾ, ਚੌਲ ਵਗੈਰਾ ਵੀ ਪਾਏ ਸੀਗੇ। ਤੇ ਹੁਣ ਜੋ ਹੈ ਸਿਰਫ ਸਾਡੇ ਕੋਲ ਰਹਿ ਗਈ ਹੈ ਕਣਕ, ਤੇ ਆਪਾਂ ਪਾਵਾਂਗੇ ਕਣਕ। ਆਹ ਦੇਖ ਲਓ ਮੌਸਮ। ਲੋ ਜੀ, ਆਪਾਂ ਪਾਉਂਦੇ ਹਾਂ ਕਣਕ ਬਾਲਟੀ ਚੋਂ ਭਰਨਾ। ਆਓ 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 ਆਓ। ਓਏ ਨੱਕ।
ਆਓ ਆਓ। ਦੁਸ਼ਮਣੀ ਤਾਂ ਇੰਨੀ ਹੈ ਨਾ ਇਹਨਾਂ 'ਚ। ਲੋ ਜੀ, ਬਰਾੜ ਸਾਹਿਬ ਲੈ ਕੇ ਆਏ ਨੇ ਰਾਗੀ ਦਾ ਆਟਾ, ਜੋ ਕਿ ਅਸੀਂ ਫਸਟ ਟਾਈਮ ਟਰਾਈ ਕਰ ਰਹੇ ਹਾਂ। ਫਰੰਟ ਕੈਮਰੇ ਕਰਕੇ ਮੈਨੂੰ ਲੱਗਦਾ ਹੈ ਤੁਹਾਨੂੰ ਸਮਝ ਨਹੀਂ ਆਉਣਾ। ਇਹ ਪਤੰਜਲੀ ਦਾ ਜੋ ਹੈ ਆਟਾ ਹੈ ਰਾਗੀ ਦਾ, ਅਸੀਂ ਫਸਟ ਟਾਈਮ ਟਰਾਈ ਕਰਨ ਲੱਗੇ ਹਾਂ। ਮੈਂ ਵੀ ਨਹੀਂ ਜਾਣਦੀ, ਕਦੇ ਖਾਧਾ ਨਹੀਂ, ਤੇ ਅੱਜ ਟੇਸਟ ਕਰਾਂਗੇ। ਤੇ ਜੇ ਕਿਸੇ ਨੂੰ ਪਤਾ ਹੈ ਇਸ ਦੇ ਕੀ ਬੈਨੀਫਿਟ ਨੇ ਤਾਂ ਸਾਨੂੰ ਜ਼ਰੂਰ ਕਮੈਂਟ 'ਚ ਦੱਸਣਾ ਤੇ ਅਸੀਂ ਟਰਾਈ ਕਰਾਂਗੇ। ਤੇ ਹੁਣ ਮੈਂ ਜੀ ਆਟਾ ਗੁੰਨ ਕੇ ਰੱਖ ਲਿਆ ਸੀਗਾ, ਜਿਵੇਂ ਕਿ ਕਣਕ ਦਾ ਆਟਾ ਤੇ ਰਾਗੀ ਦਾ ਆਟਾ ਜੋ ਹੈ ਮੈਂ ਮਿਕਸ ਕਰਕੇ ਰੱਖ ਲਿਆ ਸੀਗਾ ਗੁੰਨ ਕੇ, ਤੇ ਇਸ ਦਾ ਕਲਰ ਜੋ ਹੈ ਪਰਪਲ ਹੋ ਚੁੱਕਿਆ ਹੈ। ਪਤਾ ਨਹੀਂ ਟੇਸਟ ਕੈਸਾ ਹੋਣਾ ਹੈ, ਬਟ ਅਸੀਂ ਟਰਾਈ ਕਰਾਂਗੇ। ਕਿਹਾ ਜਾਂਦਾ ਹੈ ਕਿ ਇਸ ਦੇ ਬਹੁਤ ਜੋ ਹੈ ਹੈਲਥ ਬੈਨੀਫਿਟ ਨੇ ਤੇ ਇਹ ਖਾਣਾ ਚਾਹੀਦਾ ਹੈ, ਇਸ ਕਰਕੇ ਅਸੀਂ ਟਰਾਈ ਕੀਤਾ ਹੈ। ਰਾਤ ਬਣਾਈ ਸੀਗੀ ਸਬਜ਼ੀ, ਉਹੀ ਅਸੀਂ ਅੱਜ ਕੰਮ ਖਾਵਾਂਗੇ ਤੇ ਨਾਲ ਖਾਵਾਂਗੇ ਦਹੀਂ। ਤੇ ਚਲੋ ਜੀ, ਨਾਸ਼ਤੇ ਦੀ ਤਿਆਰੀ ਕਰਦੇ ਹਾਂ ਤੇ ਉਸ ਤੋਂ ਬਾਅਦ ਕਰਾਂਗੇ ਹੋਰ ਕੰਮ, ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਨਾਸ਼ਤਾ ਵੀ ਜੋ ਹੈ ਆਪਣਾ ਟਾਈਮ ਹੋ ਗਿਆ ਹੈ ਜੀ 11 ਵਜੇ ਦਾ। ਦੇਖ ਲਓ, ਮੇਰਾ ਆਈਫੋਨ ਹੈ। ਇਹ ਚੀਜ਼ਾਂ ਵਿਖਾਉਣੀਆਂ ਵੀ ਜ਼ਰੂਰੀ ਨੇ ਬਲੌਗ 'ਚ, ਇਹਦੇ ਨਾਲ ਥੋੜਾ ਜਿਹਾ ਬੰਦਾ ਰਿਚ ਲੱਗਦਾ ਹੈ, ਬਟ ਮੈਂ ਰਿਚ ਨਹੀਂ ਆ ਇਸ ਕਰਕੇ। ਤੇ ਹੁਣ ਚਲੋ ਜੀ ਆਪਾਂ ਬਣਾਉਂਦੇ ਹਾਂ ਰੋਟੀਆਂ। ਲਓ ਜੀ, ਮੈਨੂੰ ਲੱਗਦਾ ਹੈ ਕਿ ਇਹ ਜਿਵੇਂ ਬਾਜਰੇ ਦਾ ਆਟਾ ਹੁੰਦਾ ਹੈ, ਸੇਮ ਉਸ ਟੈਕਸਚਰ 'ਚ ਹੁੰਦਾ ਹੈ, ਬਟ ਇਹ ਪਤਾ ਨਹੀਂ ਕਿਹੜੀ ਫਸਲ ਹੈ। ਤੇ ਮੈਂ ਇਹਨੂੰ ਜੋ ਹੈ ਬੇਲ ਕੇ ਹੀ ਬਣਾਵਾਂਗੀ। ਤੇ ਬਿਨਾਂ ਕਣਕ ਦੇ ਆਟੇ ਤੋਂ ਤਾਂ ਬਣਾਉਣਾ ਮੈਨੂੰ ਲੱਗਦਾ ਹੈ ਥੋੜਾ ਜਿਹਾ ਇਹ ਮੁਸ਼ਕਲ ਹੈ, ਕਿਉਂਕਿ ਜੋ ਹੈ ਇਹ ਸਟਿੱਕੀ ਥੋੜਾ ਜਿਹਾ ਘੱਟ ਹੈ। ਲੋ ਜੀ, ਮੁਰਗਿਆਂ ਦੀ ਲੜਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਜੋ ਹੈ ਮੁਰਗਿਆਂ ਨੂੰ ਅੱਡ ਕਰਤਾ, ਸੈਪਰੇਟ ਕਰਤਾ, ਕਿਉਂਕਿ ਉਹ ਇਕੱਠੇ ਹੋ ਕੇ ਲੜਦੇ ਨੇ। ਤੇ ਹੁਣ ਆਪਾਂ ਜੀ ਬਣਾਵਾਂਗੇ ਰੋਟੀਆਂ ਤੇ ਸਬਜ਼ੀ ਕਰ ਲੈਂਦੇ ਹਾਂ ਗਰਮ ਤੇ ਕਰਦੇ ਹਾਂ ਬਲੌਗ the and. ਸਾਡਾ ਬਲੌਗ ਕਿਵੇਂ ਦਾ ਲੱਗਿਆ ਕਮੈਂਟ 'ਚ ਜ਼ਰੂਰ ਦੱਸਣਾ।
ਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।